ਕਮੇਟੀ ਪੰਜਾਬ ਕੋਟ ਬੁੱਢੇ ਦੀ ਅਗਵਾਈ ਦੇ ਹੇਠ ਅਸੀਂ ਅੱਜ 13 ਦਸੰਬਰ ਹੋ ਚੁੱਕੀ ਹੈ। ਪਿੰਡ ਤਲਵੰਡੀ ਸੋਭਾ ਸਿੰਘ ਤੋਂ ਜਿਹੜਾ ਜਥਾ ਰਵਾਨਾ ਹੋਇਆ ਹੈ, ਅੱਜ ਮੈਂ ਤੁਹਾਨੂੰ ਤਾਜ਼ਾ ਤਸਵੀਰ ਵਿਖਾਉਣ ਡਿਆ। ਤਲਵੰਡੀ ਸੋਭਾ ਸਿੰਘ ਦੀ ਜਿਹੜਾ ਜਥਾ ਰਵਾਨਾ ਹੋਇਆ ਸੀ, ਖਨੌਰੀ ਬਾਰਡਰ ਨੂੰ ਜਾ ਰਿਹਾ ਹੈ। ਅੱਜ 13 ਦਸੰਬਰ ਆ। ਅੱਜ ਅਸੀਂ ਜੋ ਪ੍ਰਧਾਨ ਮੁਖਤਿਆਰ ਸਿੰਘ ਤਲਵੰਡੀ ਸੋਭਾ ਸਿੰਘ ਤੋਂ ਗੁਰਭੇਜ ਸਿੰਘ ਕੋਟਲੀ ਨਾਲ, ਇਹਨਾਂ ਨਾਲ ਗੱਲਬਾਤ ਕਰਾਂ। ਹਾਂ ਗੁਰਭੇਜ ਸਿੰਘ ਜੀ ਕੋਟਲੀ ਸਾਹਿਬ, ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਖਨੌਰੀ ਬਾਰਡਰ ਨੂੰ ਜਾ ਰਹੇ ਹਾਂ ਤੇ ਗੁਰਦੁਆਰਾ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲੇ, ਉਹਨਾਂ ਦੇ ਪਾਵਨ ਪਵਿੱਤਰ ਸਥਾਨ ਤੇ ਇੱਥੇ ਜਲ ਪਾਣੀ ਛਕਣ ਵਾਸਤੇ ਅਸੀਂ ਰੁਕੇ ਸੀ, ਜੋ ਕਿ ਸਮੂਹ ਕਿਸਾਨਾਂ ਨੂੰ, ਪੰਜਾਬ ਔਰ ਹਰਿਆਣੇ ਦੇ ਜਿਹੜੇ ਵਸਨੀਕ ਕਿਸਾਨ ਨੇ, ਉਹਨਾਂ ਨੂੰ ਬੇਨਤੀ ਹੈ ਕਿ ਤੁਹਾਡੀ ਖਾਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਉੱਥੇ ਬੈਠੇ ਨੇ ਤੇ ਸਮੂਹ ਕਿਸਾਨਾਂ ਨੂੰ ਬੇਨਤੀ ਹੈ ਕਿ ਵਹੀਰਾਂ ਘੱਤ ਕੇ ਤੁਸੀਂ ਖਨੌਰੀ ਔਰ ਸ਼ੰਭੂ ਬਾਰਡਰ ਤੇ ਪਹੁੰਚੋ ਤੇ ਜਿਹੜਾ ਸਾਡਾ ਮੋਰਚਾ ਹੈ, ਉਹਨੂੰ ਬਿਨਾਂ ਕਿਸੇ ਨੁਕਸਾਨ ਤੋਂ ਅਸੀਂ ਫਤਿਹ ਕਰਕੇ ਵਾਪਸ ਪਰਤੀਏ। ਤੇ ਜੇ ਆਪਾਂ ਇਸ ਗੱਲ ਤੇ ਨਾ ਮੁਨਕਰ ਹੁੰਨੇ, ਇਸ ਗੱਲ ਤੇ ਗੌਰ ਨਹੀਂ ਕਰਦੇ, ਤੇ ਫਿਰ ਜਿਹੜਾ ਇਨਸਾਨ ਮਰਨ ਵਰਤ ਤੇ ਬੈਠਾ ਹੈ, ਉਹ ਆਪਣੀ ਜ਼ਿੰਦਗੀ ਤਾਂ ਦਾਅ ਤੇ ਲਾ ਸਕਦਾ ਹੈ। ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੁੰਦਾ, ਓਨਾ ਚਿਰ ਉਹ ਜਿਹੜਾ ਅੰਨ ਹੈ, ਉਹਨੇ ਜਲ ਪਾਣੀ ਛੱਡਿਆ ਹੋਇਆ ਹੈ, ਉਹ ਨਹੀਂ ਛਕੇਗਾ। ਤੇ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਉਹਦਾ ਸਾਥ ਦਈਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ, ਤੇ ਹੁੰਮ ਹੁਮਾ ਕੇ ਖਨੌਰੀ ਔਰ ਸ਼ੰਭੂ ਬਾਰਡਰ ਤੇ ਪਹੁੰਚੋ ਜੀ। ਸਾਰਿਆਂ ਨੂੰ ਪੁਰਜ਼ੋਰ ਅਪੀਲ ਹੈ। ਇਹ ਜਿਹੜਾ ਜਥਾ ਕਰਮਜੀਤ ਸਿੰਘ ਜੀ ਜੋੜ ਤਲਵੰਡੀ, ਇਹ ਅੱਜ ਖਨੌਰੀ ਬਾਰਡਰ ਤੇ ਪਹੁੰਚ ਰਿਹਾ ਹੈ ਤੇ ਤੁਹਾਡੇ ਪੰਜਾਬ ਔਰ ਹਰਿਆਣੇ ਦੇ ਕਿਸਾਨਾਂ ਦੇ ਬਹੁਤ ਜ਼ਿਆਦਾ ਹੀ ਜ਼ਰੂਰਤ ਹੈ ਸਾਨੂੰ, ਤੇ ਤੁਸੀਂ ਉੱਥੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।